ਹੈ ਨਾ, ਅਸੀਂ ਤਾਂ ਮਿਲਾਂਗੇ। ਦੇਖੋ ਜੀ, ਗੱਲ ਜਿਹੜੀ ਮੈਂ ਪਹਿਲਾਂ ਹੀ ਕਹਿ ਰਿਹਾ ਕਿ ਜੇਕਰ ਪੇਸ਼ੈਂਟ ਹੋਵੇ ਤੇ ਕਿਸੇ ਮਰੀਜ਼ ਨੂੰ ਮਿਲਣ ਤੋਂ ਜਿਹੜਾ ਰੋਕਿਆ ਨਹੀਂ ਜਾ ਸਕਦਾ। ਸੋ ਮੈਂ ਜਿਹੜੀ ਗੱਲ ਕੀਤੀ ਹੈ ਕਿ punjab police ਨੇ ਡੱਲੇਵਾਲ ਸਾਹਿਬ ਹੁਣਾਂ ਨੂੰ ਅਗਵਾ ਕਰਕੇ ਰੱਖਿਆ ਹੋਇਆ। ਸੋ ਜਿਹੜੀਆਂ ਡੀਜੀਪੀ ਸਾਹਿਬ ਇਹਨਾਂ ਨੂੰ ਸਨਮਾਨ ਦੀਆਂ ਗੱਲਾਂ ਕਰਦੇ ਆ ਕਿ ਤੁਸੀਂ ਬਹੁਤ ਚੰਗਾ ਕੀਤਾ, ਅਸੀਂ ਤਾਂ ਇਹਨਾਂ ਦੇ ਉੱਤੇ ਪਰਚਿਆਂ ਦੀ ਗੱਲ ਕਰਦੇ ਆ ਕਿ ਇਹਨਾਂ ਦੇ ਉੱਤੇ ਕਾਨੂੰਨ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਨੂੰ ਇਲਾਜ ਦੀ ਗੱਲ ਕਰਦੇ ਸੀ, ਉੱਥੇ ਇਹਨਾਂ ਨੇ ਵੱਡੀ ਗਿਣਤੀ 'ਚ 4 ਜ਼ਿਲ੍ਹਿਆਂ ਦੀ ਪੁਲਿਸ ਲਾਈ, 4 ਜ਼ਿਲ੍ਹਿਆਂ ਦੀ ਪੁਲਿਸ ਚੱਕ ਕੇ ਲੈ ਪਰਿਵਾਰ ਨੂੰ। ਜੇਕਰ ਐਡਮਿਟ ਨੇ ਉਹਨਾਂ ਨੂੰ ਉੱਥੋਂ, ਹੁਣ ਆਪਣੇ ਡੀਆਈਜੀ ਸਾਹਿਬ ਕਹਿ ਰਹੇ ਆ ਵੀ ਉਹਨਾਂ ਦੀ ਸਿਹਤ ਨਹੀਂ ਸੀ ਠੀਕ, ਉਹਨਾਂ ਨੂੰ ਉੱਥੋਂ ਆਪਾਂ ਲੈ ਕੇ ਆਏ ਹਾਂ। ਜੇਕਰ ਉਹਨਾਂ ਦੀ ਸਿਹਤ ਨਹੀਂ ਠੀਕ, ਇਲਾਜ ਲਈ ਲੈ ਕੇ ਆਂਦਾ, ਤਾਂ ਫਿਰ ਉਹਨਾਂ ਨੂੰ ਮਿਲਣ ਦੀ ਮਨਾਹੀ ਕਿਉਂ? ਠੀਕ ਹੈ, ਸਾਨੂੰ ਇਸ ਗੱਲ ਦਾ ਪਹਿਲਾਂ ਪਤਾ ਹੋਣਾ ਚਾਹੀਦਾ ਨਾ ਵੀ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ, ਵਜ੍ਹਾ ਕੀ ਹੈ। ਇੱਦਾਂ ਨਹੀਂ ਯਾਰ, ਦੇਖੋ ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ। ਤੁਸੀਂ ਯਾਰ ਦੱਸੋ ਨਾ ਸਾਨੂੰ ਯਾਰ, ਵਜ੍ਹਾ ਦੱਸੋ ਕੀ ਗੱਲ ਕੀ, ਅੰਦਰ ਅਲਾਉਡ ਕਿਉਂ ਨਹੀਂ ਹੈਗਾ? ਉੱਤੋਂ ਫਿਰ ਉਹਨਾਂ ਨਾਲ ਗੱਲ ਕਰੋ, ਉਹਨਾਂ ਦੇ ਨਾਲ ਜੋ ਵੀ ਗੱਲਬਾਤ ਹੈਗੀ ਹੈ ਉਹਨਾਂ ਦੇ ਨਾਲ।
ਤੁਸੀਂ ਕਰ ਲਓ।
ਕਿਉਂ ਆਪਾਂ ਗੱਲ ਕਿਉਂ ਕਰੀਏ ਯਾਰ? ਅਸੀਂ ਤਾਂ ਆਪਣੇ ਆਗੂ ਨੂੰ ਮਿਲਣ ਜਾਣਾ, ਕੀ ਗੱਲ ਸਾਨੂੰ ਮਤਲਬ ਆਪਣੇ ਆਗੂ ਨੂੰ ਮਿਲਣ ਦਾ ਵੀ ਅਧਿਕਾਰ ਨਹੀਂ?
ਮੇਰੀ ਗੱਲ ਦੂਸਰੀ ਗੱਲ, ਅਸੀਂ ਜਾਮ ਹੋਏ ਤੇ ਅਸੀਂ ਤੁਹਾਡੇ ਹੱਕ ਦੇ ਖਿਲਾਫ ਗੱਲ ਕਰਨ ਤਾਂ ਗਏ ਸਾਡੀਆਂ
ਤੁਸੀਂ ਅੰਨ ਨਹੀਂ ਖਾਂਦੇ, ਤੁਸੀਂ ਅੰਨ ਨਹੀਂ ਖਾਂਦੇ, ਤਿੰਨੋਂ ਮੰਗਾਂ ਨਹੀਂ ਖਾਓਗੇ ਤੇ ਗੁਜ਼ਾਰੇ ਕਰ ਲੋਗੇ ਤੁਸੀਂ?
ਉਹੀ ਸੈਂਟਰ ਸਰਕਾਰ ਆ, ਮੰਨ ਕੇ ਮੁੱਕਰੀ ਆ।
ਬਿਲਕੁਲ ਬਿਲਕੁਲ। ਹਟੋ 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 ਯਾਰ ਤੁਸੀਂ।
ਉਹ ਨਹੀਂ ਪ੍ਰਧਾਨ ਜੀ,
ਓ ਯਾਰ ਫੇਰ ਉਹੀ ਗੱਲ ਤੁਸੀਂ ਫਿਰ ਇਦਾਂ ਨਹੀਂ ਯਾਰ, ਅਸੀਂ ਅੰਦਰ ਜਾਣਾ, ਅਸੀਂ ਜਾਣਾ ਜਾਂ ਫਿਰ ਇੱਥੇ ਬੈਠਾਂਗੇ, ਅਸੀਂ ਬੈਠਾਂਗੇ ਫਿਰ ਐਮਰਜੈਂਸੀ ਦੇ ਮੂਹਰੇ ਫਿਰ ਅਸੀਂ। ਚਲੋ ਬਹਿ ਜਾਓ ਯਾਰ।
ਰੁਕ ਜਾਓ, ਰੁਕ ਜਾਓ ਜੀ, ਰੁਕ ਜਾਓ।
ਕਿਆ ਹੱਦ ਹੋਈ ਯਾਰ, ਤੁਸੀਂ ਮਿਲਣ ਨਹੀਂ ਦੋਗੇ ਤੁਸੀਂ? ਇਹ ਸੰਵਿਧਾਨ ਸਰਕਾਰ ਨੇ ਨਹੀਂ ਮੰਨਣਾ, ਸੰਵਿਧਾਨ ਪ੍ਰਸ਼ਾਸਨ ਨੇ ਨਹੀਂ ਮੰਨਣਾ, ਸੰਵਿਧਾਨ ਤੇ ਸਿਰਫ ਹੈਗਾ ਗਰੀਬਾਂ ਨੂੰ ਕੁੱਟਣ ਲਈ, ਗਰੀਬਾਂ ਨੂੰ ਸਜ਼ਾ ਦੇਣ ਲਈ। ਇਹਨਾਂ ਨੂੰ ਪਹਿਲਾਂ ਦੱਸਿਆ ਜਾਵੇ, ਪਹਿਲਾਂ ਪੁੱਛਿਆ ਜਾਵੇ ਕਿ ਕੋਈ ਅਧਿਕਾਰੀ ਜਵਾਬ ਦੇ ਸਕਦਾ ਜੀ ਇਸ ਗੱਲ ਦਾ ਕਿ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ? ਕੋਈ ਇਹਨਾਂ ਦੇ ਕੋਲ ਜਵਾਬ ਨਹੀਂ, ਸਿਰਫ ਇੱਕੋ ਹੀ ਬਹਾਨਾ ਕਿ ਸਾਨੂੰ ਉੱਪਰੋਂ ਆਰਡਰ ਨੇ, ਸਾਨੂੰ ਉੱਪਰੋਂ ਆਰਡਰ ਨੇ। ਉੱਪਰੋਂ ਆਰਡਰ ਕਿਹਦੇ ਆ? ਇਹ ਕੋਈ ਕਹਾਣੀ ਹੈ ਜੀ ਇਹ ਕੋਈ?
ਆਓ ਪ੍ਰਧਾਨ ਜੀ, ਪਤਾ ਕੀ
ਯਾਰ ਐਮਰਜੈਂਸੀ ਤਾਂ ਐਮਰਜੈਂਸੀ ਨੇ, ਤੁਸੀਂ ਦੇਖੋ ਨਾ ਫਿਰ ਤੁਸੀਂ ਕਾਹਤੋਂ ਤੁਸੀਂ ਫਿਰ ਆਗੂਆਂ ਨੂੰ ਮਤਲਬ ਤੁਸੀਂ ਜਿਹੜਾ ਰਹਿ ਗਏ ਰਹੇ।
ਪ੍ਰਧਾਨ ਜੀ, ਉੱਠੋ ਮਾੜਾ ਜਿਹਾ ਆਪਾਂ ਪਤਾ ਕੀ, ਇੱਥੇ ਐਮਰਜੈਂਸੀ ਕੋਈ ਪੇਸ਼ੈਂਟ
ਹਾਂ, ਉਹਨੇ ਕੋਈ ਦਿੱਕਤ ਨਹੀਂ ਹੈਗੀ ਯਾਰ। ਐਮਰਜੈਂਸੀ ਨੂੰ ਤੁਸੀਂ ਦੇਖੋ, ਸਾਨੂੰ ਅੰਦਰ ਜਾਣ ਦਿਓ ਸਾਨੂੰ ਤੁਸੀਂ।
ਮੇਰੀ ਗੱਲ ਮੈਂ
ਉਹ ਮਾਲਕ, ਅਸੀਂ ਧਰਨੇ ਵਿੱਚ ਐਂਬੂਲੈਂਸ ਰੱਖੀਏ ਚਾਚਾ ਜੀ, ਅਸੀਂ ਧਰਨੇ ਤੇ ਹੀ ਐਂਬੂਲੈਂਸ ਅਜੇ ਤੱਕ ਤੁਹਾਨੂੰ ਵੀ ਪਤਾ ਹੈਗਾ।
ਬਿਲਕੁਲ ਨਹੀਂ, ਬਿਲਕੁਲ ਨਹੀਂ ਯਾਰ। ਅਸੀਂ ਦੇਖੋ, ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਸਿਰਫ ਆਗੂ ਦੀ ਖਬਰ ਲੈਣ ਆਏ ਹਾਂ। ਜਾਂ ਤੇ ਆ ਵੀ ਅਸੀਂ ਕੋਈ ਸਟਰੈਂਥ ਨਾਲ ਆਏ ਹੋਈਏ।
ਅਸੀਂ ਕਹਿਣ ਦਾ ਆਏ, ਤੁਸੀਂ ਆਪ ਬਿਠਾਇਆ,
2 ਮਿੰਟ, ਅਸੀਂ ਸਟਰੈਂਥ ਨਾਲ ਆਏ ਹਾਂ, ਅਸੀਂ ਸਿਰਫ ਆਗੂ ਨੂੰ ਮਿਲਣ ਆਏ ਹਾਂ।
ਫਿਰ ਜਿਹਨੇ ਬਿਠਾਇਆ ਉਹ ਨਾਲ ਗੱਲ ਕਰਾ ਦਿਓ।
ਤਿੰਨ ਬੰਦੇ ਅਸੀਂ ਮਿਲਣ ਆਏ ਹਾਂ, ਸਿਰਫ ਅਸੀਂ ਆਗੂ ਦੀ ਖਬਰ ਲੈਣ ਆਏ ਹਾਂ।
ਰੁਕ ਜਾਓ ਸਾਰੇ, ਰੁਕ ਜਾਓ।
ਅਸੀਂ ਕੋਈ ਕਲੇਸ਼ ਕਰਨ ਥੋੜੀ ਆਏ ਹਾਂ ਕੋਈ ਅਸੀਂ। ਹੱਦ ਹੋ ਗਈ ਯਾਰ। ਇਹਨਾਂ ਨੇ ਪੰਜਾਬ ਸਰਕਾਰ ਮੁਰਦਾਬਾਦ, ਜ਼ਿਲ੍ਹਾ ਪੰਜਾਬ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਡੱਲੇਵਾਲ ਨੂੰ ਅਗਵਾ ਕਰਨ ਵਾਲਾ punjab police ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।